ਹੋ ਮੈਨੂੰ ਸੜਦੇ ਨੂੰ ਆਣ ਕੇ ਬਚਾਇਓ, ਹਾੜ੍ਹ ਆਵੇ ਰਾਹੇ ਜਾਣ ਵਾਲਿਓ। ਹੋ ਮੈਨੂੰ ਸੜਦੇ ਨੂੰ ਆਣ ਕੇ ਬਚਾਇਓ, ਹਾੜ੍ਹ ਆਵੇ ਰਾਹੇ ਜਾਣ ਵਾਲਿਓ। ਹੋ ਮੇਰੇ ਪਿੰਡੇ ਲੱਗੀ, ਮੇਰੇ ਪਿੰਡੇ ਲੱਗੀ ਅੱਗ ਨੂੰ ਬੁਝਾਇਓ, ਹਾੜ੍ਹ ਆਵੇ ਰਾਹੇ ਜਾਣ ਵਾਲਿਓ, ਹਾੜ੍ਹ ਆਵੇ ਰਾਹੇ ਜਾਣ ਵਾਲਿਓ। ਮੇਰੇ ਟਾਹਣਿਆਂ ਤੇ ਪੰਛੀਆਂ ਦੇ ਆਲਣੇ, ਕਿੰਨੇ ਬੋਟ ਮੈਂ ਪਿਆਰ ਨਾਲ ਪਾਲਣੇ। ਮੇਰੇ ਟਾਹਣਿਆਂ ਤੇ ਪੰਛੀਆਂ ਦੇ ਆਲਣੇ, ਕਿੰਨੇ ਬੋਟ ਮੈਂ ਪਿਆਰ ਨਾਲ ਪਾਲਣੇ। ਹੋ ਕੋਈ ਸੁਣਦਾ ਨਾ, ਕੋਈ ਸੁਣਦਾ ਨਾ, ਪਾਣੀ ਆ ਕੇ ਪਾਇਓ, ਹਾੜ੍ਹ ਆਵੇ ਰਾਹੇ ਜਾਣ ਵਾਲਿਓ। ਹੋ ਮੈਨੂੰ ਸੜਦੇ ਨੂੰ ਆਣ ਕੇ ਬਚਾਇਓ, ਹਾੜ੍ਹ ਆਵੇ ਰਾਹੇ ਜਾਣ ਵਾਲਿਓ। ਛਾਂ ਦੇਣ ਨੂੰ ਖੜਾ ਸੀ ਮੈਂ ਤਾਂ ਵੱਟ ਤੇ, ਮੇਰੇ ਅੰਗ ਪਹਿਲਾਂ ਆਰੀਆਂ ਨਾ ਕੱਟ ਤੇ। ਛਾਂ ਦੇਣ ਨੂੰ ਖੜਾ ਸੀ ਮੈਂ ਤਾਂ ਵੱਟ ਤੇ, ਮੇਰੇ ਅੰਗ ਪਹਿਲਾਂ ਆਰੀਆਂ ਨਾ ਕੱਟ ਤੇ। ਕੋਈ ਆਣ ਕੇ ਜਲਾਦਾਂ ਤੋਂ ਛਡਾਇਓ, ਹਾੜ੍ਹ ਆਵੇ ਰਾਹੇ ਜਾਣ ਵਾਲਿਓ। ਹੋ ਕੋਈ ਆਣ ਕੇ ਜਲਾਦਾਂ ਤੋਂ ਛਡਾਇਓ, ਹਾੜ੍ਹ ਆਵੇ ਰਾਹੇ ਜਾਣ ਵਾਲਿਓ। ਮੈਨੂੰ ਸੜਦੇ ਨੂੰ ਆਣ ਕੇ ਬਚਾਇਓ, ਹਾੜ੍ਹ ਆਵੇ ਰਾਹੇ ਜਾਣ ਵਾਲਿਓ। ਜੇ ਦੁਨੀਆ 'ਚ ਰਿਹਾ ਮੇਰਾ ਸੀਰ ਨਾ, ਰਹਿਣਾ ਧਰਤੀ ਤੇ ਕੋਈ ਵੀ ਸਰੀਰ ਨਾ। ਜੇ ਦੁਨੀਆ ਤੇ ਰਿਹਾ ਮੇਰਾ ਸੀਰ ਨਾ, ਰਹਿਣਾ ਧਰਤੀ ਤੇ ਕੋਈ ਵੀ ਸਰੀਰ ਨਾ। ਬੇਸਮਝਾਂ ਨੂੰ ਆ ਕੇ ਸਮਝਾਇਓ, ਹਾੜ੍ਹ ਆਵੇ ਰਾਹੇ ਜਾਣ ਵਾਲਿਓ। ਬੇਸਮਝਾਂ ਨੂੰ ਆ ਕੇ ਸਮਝਾਇਓ, ਹਾੜ੍ਹ ਆਵੇ ਰਾਹੇ ਜਾਣ ਵਾਲਿਓ। ਹੋ ਮੈਨੂੰ ਸੜਦੇ ਨੂੰ ਆਣ ਕੇ ਬਚਾਇਓ, ਹਾੜ੍ਹ ਆਵੇ ਰਾਹੇ ਜਾਣ ਵਾਲਿਓ। ਤੁਰ ਸਕਦਾ ਤਾਂ ਭੱਜ ਜਾਂਦਾ ਦੂਰ ਮੈਂ, ਕੀਤਾ ਦੱਸ ਕੀ ਸੀ ਸ਼ੇਖਰਾ ਕਸੂਰ ਮੈਂ। ਤੁਰ ਸਕਦਾ ਤਾਂ ਭੱਜ ਜਾਂਦਾ ਦੂਰ ਮੈਂ, ਕੀਤਾ ਦੱਸ ਕੀ ਸੀ ਸ਼ੇਖਰਾ ਕਸੂਰ ਮੈਂ।
ਓ ਮੇਰੀ ਮੌਤ ਪਿੱਛੋਂ, ਓ ਮੇਰੀ ਮੌਤ ਪਿੱਛੋਂ ਹੰਝੂ ਨਾ ਬਹਾਇਓ, ਹਾੜਾ ਵੇ ਰਾਹੇ ਜਾਣ ਵਾਲਿਓ। ਓ ਮੈਨੂੰ ਸੜਦੇ ਨੂੰ ਆਣ ਕੇ ਬਚਾਇਓ, ਹਾੜਾ ਵੇ ਰਾਹੇ ਜਾਣ ਵਾਲਿਓ। ਓ ਮੈਨੂੰ ਸੜਦੇ ਨੂੰ ਆਣ ਕੇ ਬਚਾਇਓ, ਹਾੜਾ ਵੇ ਰਾਹੇ ਜਾਣ ਵਾਲਿਓ, ਹਾੜਾ ਵੇ ਰਾਹੇ ਜਾਣ ਵਾਲਿਓ, ਹਾੜਾ ਵੇ ਰਾਹੇ ਜਾਣ ਵਾਲਿਓ।